ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ ਸਰਦਾਰ ਜੀ, ਸੁਣਿਆ ਇਸ ਕੌਮ 'ਚ ਕਾਫੀ ਹੋਏ ਦਿਲਦਾਰ ਜੀ, ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ, ਢਿੱਲੀ ਨਾ ਪਈ ਮੈਦਾਨੀ ਉਹ ਜਿਸ ਦੀ ਰਫਤਾਰ ਜੀ। ਪਰ ਪ੍ਰਮਾਤਮਾ ਦਾ ਬੜਾ ਸ਼ੁਕਰ ਹੈ ਕਿ ਉਹਨਾਂ ਨੇ ਮੈਨੂੰ ਇਸ ਚੀਜ਼ ਤੋਂ ਡੋਲਣ ਨਹੀਂ ਦਿੱਤਾ ਕਿ ਮੈਂ ਕੇਸ ਕਤਲ ਕਰਾਉਣ ਵਾਲੀ ਸਾਈਡ ਤੇ ਜਾਂਦਾ। ਫਿਰ ਮੈਂ 3.5 ਮੀਟਰ ਦੀ ਦਸਤਾਰ ਸਜਾਉਣੀ ਸ਼ੁਰੂ ਕੀਤੀ, ਫਿਰ ਹੌਲੀ ਹੌਲੀ ਵੱਡੀਆਂ ਦਸਤਾਰਾਂ ਅੱਗੇ ਦੀ ਅੱਗੇ ਚੱਲਦਾ ਗਿਆ ਮੈਂ। ਇੱਕ ਚੀਜ਼ ਵੀ ਆਪਦੀ ਪੱਗ ਜਾਂ ਆਪਦਾ ਪਟਕਾ ਕਿਸੇ ਤੋਂ ਬਣਵਾਉਣਾ, ਫਿਰ ਉਸ ਚੀਜ਼ ਦੇ ਵਿੱਚ ਸਟਰਗਲ ਕਰਦੇ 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 ਇਸ ਲੈਵਲ ਤੱਕ ਪਹੁੰਚਣਾ ਕਿ ਆਪਦੀ ਦਸਤਾਰ ਤਾਂ ਸੋਹਣੀ ਸਜਾਉਣੀ, ਪਲੱਸ ਨਾਲ ਦੂਸਰਿਆਂ ਦੇ ਸਿਰ ਤੇ ਦਸਤਾਰ ਸਜਾਉਣੀ, ਦੂਸਰਿਆਂ ਨੂੰ ਇਸ ਚੀਜ਼ ਦੇ ਲਈ ਪ੍ਰੇਰਿਤ ਕਰਨਾ ਕਿ ਉਹ ਵੀ ਦਸਤਾਰਾਂ ਸਜਾਉਣ। ਸੋ ਅੱਜ ਮੈਂ ਜਦੋਂ ਵੀ ਮੇਰੀਆਂ ਕੁਛ ਇਸ ਤਰ੍ਹਾਂ ਵੀਡੀਓ ਇੰਸਟਾਗ੍ਰਾਮ ਦੇ ਉੱਪਰ ਵਾਇਰਲ ਹੁੰਦੀਆਂ ਜਾਂ ਤੁਹਾਡੇ ਵਰਗੇ ਵੀਰ ਜਦੋਂ ਇੰਟਰਵਿਊ ਵਗੈਰਾ ਲੈਣ ਲਈ ਆਉਂਦੇ ਆ, ਤਾਂ ਉਹ ਲੋਕਾਂ ਤੱਕ ਜਦੋਂ ਪਹੁੰਚਦੀ ਹੈ ਨਾ, ਤਾਂ ਇਹ ਆਪ ਮੁਹਾਰੇ ਇੱਕ ਉਹਨਾਂ ਦੇ ਲਈ ਮੈਸੇਜ ਹੋ ਜਾਂਦਾ ਕਿ ਯਾਰ ਜੇਕਰ ਇੱਕ ਇਨਸਾਨ ਜਿਹਦਾ ਇੱਕ ਹੱਥ ਨਹੀਂ ਹੈਗਾ ਵੀ ਉਹ ਆਪਦੀ ਵੀ ਦਸਤਾਰ ਸਜਾ ਰਿਹਾ ਹੈ ਜੀ।
ਹਾਂ ਬਿਲਕੁਲ, ਜਿਹੜਾ ਪੱਗ ਬੰਨ੍ਹਣ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਸੋ ਇਸੇ ਤਰ੍ਹਾਂ ਚੱਲਦੇ ਚੱਲਦੇ ਸਾਡੇ ਕੋਲ ਕਾਲ ਆਉਂਦੀ ਹੈ ਕਿ ਮੁੰਬਈ ਦੇ ਵਿੱਚ ਕੇਸਰੀ ਫਿਲਮ ਸ਼ੂਟ ਹੋਣੀ ਹੈ ਅਕਸ਼ੇ ਕੁਮਾਰ ਦੀ, ਉੱਥੇ ਦਸਤਾਰ ਸਜਾਉਣ ਵਾਲੇ ਵੀਰਾਂ ਦੀ ਜਿਹੜੀ ਹੈ ਉਹ ਲੋੜ ਹੈ। ਸਾਡਾ ਮੇਨ ਮਕਸਦ ਇਹੀ ਹੈ ਕਿ ਬੱਚਿਆਂ ਨੂੰ ਸਿੱਖੀ ਨਾਲ, ਕੇਸਾਂ ਨਾਲ, ਦਸਤਾਰ ਨਾਲ ਆਪਾਂ ਜੋੜੀਏ। ਸਾਡੇ ਕੋਲ ਬੱਚੇ ਆਉਂਦੇ ਆ ਵੀ ਵੀਰੇ ਮੈਨੂੰ ਤਰਸੇਮ ਜੱਸੜ ਵਰਗੀ ਪੱਗ ਬੰਨ੍ਹ ਦਿਓ, ਮੈਨੂੰ ਰਣਜੀਤ ਬਾਵਾ ਜੀ ਵਰਗੀ ਪੱਗ ਬੰਨ੍ਹ ਦਿਓ। ਸੋ ਸਿੰਗਰਾਂ ਦਾ ਨਾਮ ਲੈ ਕੇ ਵੀ ਜਿਹੜੇ ਉਹ ਬੱਚੇ ਆਉਂਦੇ ਵੀ ਉਹਨਾਂ ਵਰਗੀ ਪੱਗ ਬੰਨ੍ਹਣੀ ਹੈ। ਦੇਖੋ ਜੀ, ਦਸਤਾਰ ਤੋਂ ਜ਼ਿਆਦਾ ਜ਼ਰੂਰੀ ਜਿਹੜਾ ਉਹ ਕਿਰਦਾਰ ਹੈ। ਵੀਰ ਜੀ, ਅਸੀਂ 2016 ਦੇ ਵਿੱਚ ਜਿਹੜੀ ਆਪਦੇ ਸੈਂਟਰ ਦੀ ਸ਼ੁਰੂਆਤ ਕੀਤੀ ਸੀ। ਦਸਤਾਰਾਂ ਦੇ ਲੰਗਰ, ਦਸਤਾਰਾਂ ਦੇ ਕੈਂਪ, ਦਸਤਾਰ ਮੁਕਾਬਲਿਆਂ ਦੀ ਜੱਜਮੈਂਟ, ਸੋ ਇੱਦਾਂ ਦੀਆਂ ਸਾਰੀਆਂ ਸੇਵਾਵਾਂ ਨਿਰੰਤਰ ਵਾਹਿਗੁਰੂ ਜੀ ਲੈ ਰਹੇ ਨੇ ਔਰ ਅਰਦਾਸ ਹੈ ਕਿ ਇਸੇ ਤਰ੍ਹਾਂ ਹੀ ਪਰਮਾਤਮਾ ਸਾਡੇ ਤੋਂ ਇਹ ਸੇਵਾ ਲੈਂਦੇ ਰਹਿਣ।
ਤਾਂ ਸਰਦਾਰ ਜੀ ਟਰਬਨ ਟ੍ਰੇਨਿੰਗ ਸੈਂਟਰ ਤੇ ਆ ਔਰ ਬਾਈ ਬਲਜਿੰਦਰ ਹੋਰੀ ਸਾਡੇ ਨਾਲ ਨੇ। ਉਹਨਾਂ ਦੇ ਨਾਲ ਕੁਝ ਨੌਜਵਾਨ ਵੀ ਹੈ ਜਿਹੜੇ ਇੱਥੇ ਦਸਤਾਰ ਦੀ ਸਿਖਲਾਈ ਲੈਣ ਵਾਸਤੇ ਆਉਂਦੇ ਆ। ਇੱਧਰ ਪੂਣੀ ਕਰਨੀ ਸਿਖਾਈ ਜਾ ਰਹੀ ਹੈ ਤੇ ਉੱਧਰ ਦੋ ਨੌਜਵਾਨ ਜਿਹੜੇ ਆ ਉਹ ਦਸਤਾਰ ਸਜਾ ਵੀ ਰਹੇ ਆ। ਬਾਈ ਵਾਹਿ ਖਾਲਸਾ, ਵਾਹਿ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜੀ ਆਇਆਂ ਨੂੰ ਤੁਹਾਡਾ।
ਸਿਹਤਾਂ ਠੀਕ ਹੈ?
ਬਹੁਤ ਚੜ੍ਹਦੀ ਕਲਾ ਵੀਰ ਜੀ, ਆਪ ਜੀ ਦੱਸੋ।
ਬਹੁਤ ਵਧੀਆ। ਬਹੁਤ ਸਾਰੇ ਚਰਚੇ ਸੁਣੇ ਸੀ ਬਲਜਿੰਦਰ ਸਿੰਘ ਹੋਰਾਂ ਦੇ, ਵਨ ਹੈਂਡ ਆਰਟਿਸਟ। ਇਹ ਬੜਾ ਯੂਨੀਕ ਜਿਹਾ ਨਾਮ ਇਸ ਕਰਕੇ ਵੀ ਹੈ ਕਿਉਂਕਿ ਬਹੁਤ ਸਾਰੇ ਕਈ ਸਾਡੇ ਵਰਗੇ ਕਹਿ ਲਓ ਕਿ ਬਹਾਨੇ ਮਾਰ ਦਿੰਦੇ ਆ ਕਿ ਸਾਨੂੰ ਤਾਂ ਬੰਨਣੀ ਨਹੀਂ ਆਉਂਦੀ, ਪਰ ਤੁਸੀਂ ਪੰਜਾਬ ਦੇ ਨੌਜਵਾਨਾਂ ਵਾਸਤੇ, ਖਾਸ ਤੌਰ ਤੇ ਦਸਤਾਰ ਸਜਾਉਣ ਵਾਲਿਆਂ ਵਾਸਤੇ ਇੱਕ ਬਹੁਤ ਵੱਡੀ ਉਦਾਹਰਣ ਹੋ।
ਜੀ।
ਸਭ ਤੋਂ ਪਹਿਲਾਂ ਤਾਂ ਇਹ ਹੋਇਆ ਕਿਵੇਂ ਸਭ ਕੁਝ?
ਜੀ ਵੀਰ ਜੀ, ਇੱਦਾਂ ਵੀ ਮੇਰਾ ਜਿਹੜਾ ਵਨ ਹੈਂਡ ਆਰਟਿਸਟ ਨਾਮ ਤੋਂ ਹੀ ਤੁਹਾਨੂੰ ਕਲੀਅਰ ਹੁੰਦਾ ਹੈ ਕਿ ਜਿਹੜਾ ਮੇਰਾ ਇੱਕ ਹੱਥ ਹੈ ਔਰ ਇੱਕ ਹੱਥ ਹੈ ਜਿਹੜਾ ਉਹ ਮੇਰਾ ਕੱਟਿਆ ਗਿਆ ਸੀ। ਇਹ ਕੱਟਿਆ ਕਿਵੇਂ ਗਿਆ? 2007 ਦੇ ਵਿੱਚ ਮੈਂ ਖੇਤ ਦੇ ਵਿੱਚ ਜਿਹੜਾ ਆਪਣਾ ਕੰਮ ਕਰਦੇ ਆਪਾਂ ਮੱਝਾਂ ਗਾਵਾਂ ਦੇ ਲਈ ਪੱਠੇ ਜਿਹੜੇ ਵੱਢ ਕੇ ਲਿਆ ਕੇ ਟੋਕੇ ਦੇ ਪੱਠੇ ਕੁਤਰ ਰਿਹਾ ਸੀਗਾ। ਸੋ ਜਦੋਂ ਮੈਂ ਪੱਠੇ ਕੁਤਰ ਰਿਹਾ ਸੀਗਾ ਤਾਂ ਉਹ ਟੋਕੇ ਦੇ ਵਿੱਚ ਮੇਰਾ ਜਿਹੜਾ ਹੱਥ ਹੈ ਉਹ ਚਲਾ ਜਾਂਦਾ ਹੈ ਤੇ ਟੋਕਾ ਸੀਗਾ ਜਿਹੜਾ ਉਹ ਇੰਜਣ ਦੇ ਉੱਪਰ ਚੱਲ ਰਿਹਾ ਸੀ ਔਰ ਉਹ ਕਾਫੀ ਸਪੀਡ ਤੇ ਸੀਗਾ ਤੇ ਉਮਰ ਛੋਟੀ ਸੀਗੀ, ਕਰੀਬ ਮੈਂ 13 ਕੁ ਸਾਲ ਦਾ ਸੀਗਾ ਤੇ ਉਹ ਟੋਕੇ ਦੇ ਵਿੱਚ ਆਉਣ ਕਰਕੇ ਜਿਹੜਾ ਮੇਰਾ ਹੱਥ ਕੱਟਿਆ ਗਿਆ ਸੀਗਾ ਜੀ। ਜੀ ਤੇ ਉਸ ਤੋਂ ਬਾਅਦ ਖੈਰ ਮੈਂ ਹੌਲੀ ਹੌਲੀ ਆਪਦੀ ਦਸਤਾਰ ਸਜਾਉਣੀ ਸ਼ੁਰੂ ਕੀਤੀ ਤੇ ਆਪਾਂ ਸੈਂਟਰ ਸ਼ੁਰੂ ਕੀਤਾ ਤੇ ਜਿਵੇਂ ਜਿਵੇਂ ਮੈਂ ਲੋਕਾਂ ਦੇ ਵਿੱਚ ਵਿਚਰਿਆ ਤੇ ਮੈਨੂੰ ਇਹ ਚੀਜ਼ ਲੱਗੀ ਕਿ ਮੈਂ ਯਾਰ ਆਪਣੀ ਕਮਜ਼ੋਰੀ ਹੈ ਜਿਹੜੀ ਥੋੜ੍ਹੀ ਆਪਦੀ ਤਾਕਤ ਜੇ ਬਣ ਜਾਵੇ ਤਾਂ ਜੀਵਨ ਜੀਣਾ ਜਿਹੜਾ ਉਹ ਸੁਖਾਲਾ ਹੋ ਜਾਊਗਾ। ਫਿਰ ਮੇਰੇ ਨਾਮ ਦੇ ਨਾਲ ਟੈਗ ਜੁੜ ਗਿਆ ਵਨ ਹੈਂਡ ਆਰਟਿਸਟ।
ਪਰੇਸ਼ਾਨੀ ਬਣਿਆ ਇਹ ਪਰੇਸ਼ਾਨੀ ਤਾਂ ਸ਼ੁਰੂ ਦੇ ਵਿੱਚ ਜ਼ਰੂਰ ਬਣਿਆ ਹੋਊਗਾ। ਪਹਿਲੀ ਗੱਲ ਤਾਂ ਇਹ ਵੀ ਆਈ ਹੋਊਗੀ ਕਿ ਤੁਸੀਂ ਕੇਸ ਰੱਖਣੇ ਆ ਕਿ ਨਹੀਂ ਰੱਖਣੇ, ਦਸਤਾਰ ਸਜਾਉਣੀ ਹੈ ਜਾਂ ਨਹੀਂ ਸਜਾਉਣੀ, ਕਿਉਂਕਿ ਬਹੁਤ ਸਾਰਾ ਫਿਕਰ ਮਾਪਿਆਂ ਨੂੰ ਵੀ ਹੋ ਜਾਂਦਾ।
ਜੀ।
ਕੀ ਇੱਦਾਂ ਦਾ ਕੁਝ ਹੋਇਆ ਸੀ ਸ਼ੁਰੂਆਤ ਦੇ?
ਦੇਖੋ, ਜੇ ਤਾਂ ਸ਼ੁਰੂਆਤੀ ਤੌਰ ਤੇ ਆਪਾਂ ਕੁਦਰਤੀ ਪੋਲੀਓ ਨਾਲ ਕਈ ਬੱਚੇ ਪੈਦਾ ਹੁੰਦੇ ਨੇ ਜਾਂ ਸ਼ੁਰੂ ਤੋਂ ਹੀ ਨਾ ਇਹ ਚੀਜ਼ ਹੋਵੇ ਤਾਂ ਬੰਦਾ ਉੱਦਾਂ ਦਾ ਹੀ ਜਿਉਣਾ ਜਿਹੜਾ ਉਹਦੀ ਜ਼ਿੰਦਗੀ ਹੁੰਦੀ ਹੈ।
ਹੂੰ ਹੂੰ
ਬਟ ਮੇਰਾ ਪਹਿਲਾਂ ਇਹ ਚੀਜ਼ਾਂ ਸਹੀ ਸੀਗੀਆਂ, ਫਿਰ ਉਸ ਤੋਂ ਬਾਅਦ ਅਚਾਨਕ ਇਹ ਹਾਦਸਾ ਹੋਇਆ ਤੇ ਮੇਰਾ ਹੱਥ ਕੱਟਿਆ ਗਿਆ ਤਾਂ ਜੀਵਨ ਸਾਰਾ ਹੀ ਬਦਲ ਗਿਆ।
ਹੂੰ
ਉਦੋਂ ਮੈਂ ਕੇਸਾਂ ਦੀ ਸੰਭਾਲ ਕਰਨੀ ਹਾਲੇ ਸ਼ੁਰੂ ਹੀ ਕੀਤੀ ਸੀਗੀ, 1.5-2 ਸਾਲ ਹੀ ਹੋਇਆ ਸੀ ਮੈਨੂੰ ਕੇਸ ਸੰਭਾਲਦੇ ਹੋਇਆਂ ਨੂੰ। ਪਹਿਲਾਂ ਉਸ ਤੋਂ ਪਹਿਲਾਂ ਕਟਿੰਗ ਸੀਗੀ ਤੇ ਪੇਰੈਂਟਸ ਵੱਲੋਂ, ਰਿਸ਼ਤੇਦਾਰੀਆਂ ਵੱਲੋਂ ਇਹ ਚੀਜ਼ ਮੇਰੇ ਸਾਹਮਣੇ ਆਈ। ਉਹਨਾਂ ਨੇ ਕਿਹਾ ਵੀ ਤੂੰ ਕੇਸ ਕਟਾ ਦੇ, ਤੇਰੇ ਤੋਂ ਨਹੀਂ ਸੰਭਾਲੇ ਜਾਣੇ ਇੱਕ ਹੱਥ ਨਾਲ।
ਹੂੰ
ਪਰ ਮੇਰਾ ਕੇਸਾਂ ਦੇ ਪ੍ਰਤੀ ਪਿਆਰ ਹੀ ਇੰਨਾ ਕੁ ਪਰਮਾਤਮਾ ਵੱਲੋਂ ਬਣ ਗਿਆ ਸੀਗਾ ਕਿ ਮੈਂ ਕੇਸ ਕਟਾਉਣ ਵਾਲੇ ਪਾਸੇ ਨਹੀਂ ਜਾਣਾ, ਮੈਂ ਸੰਭਾਲਾਂਗਾ ਇਹਨਾਂ ਨੂੰ ਔਖਾ ਸੌਖਾ ਜਿਵੇਂ ਵੀ ਆ।
ਕਟਾਉਣੇ ਨਹੀਂ ਚਾਹੁੰਦੇ ਸੀ।
ਸ਼ੁਰੂਆਤੀ ਦਿਨਾਂ ਦੇ ਵਿੱਚ ਮਾਤਾ ਜੀ ਜੂੜਾ ਕਰਦੇ ਸੀਗੇ, ਉਹੀ ਪਟਕਾ ਬੰਨ੍ਹਦੇ ਸੀਗੇ। ਡਿਪੈਂਡ ਜ਼ਰੂਰ ਹੋ ਗਿਆ ਮੈਂ, ਜਿਵੇਂ ਤੁਸੀਂ ਪੁੱਛਿਆ ਕਿ ਲਾਈਫ ਔਖੀ ਬੜੀ ਹੋ ਗਈ ਕਿਉਂਕਿ ਹਰੇਕ ਚੀਜ਼ ਡਿਪੈਂਡ ਹੋ ਗਈ, ਕਿਤੇ ਆਉਣਾ ਜਾਣਾ ਉਹ ਵੀ ਕਿਸੇ ਤੇ ਡਿਪੈਂਡ ਹੋ ਗਿਆ, ਪੇਰੈਂਟਸ ਨਾਲ ਜਾਣਾ, ਬ੍ਰਦਰ ਨਾਲ ਜਾਣਾ, ਕੇਸ ਵਾਹੁਣੇ ਆ, ਜੂੜਾ ਕਰਨਾ, ਪਟਕਾ ਬੰਨ੍ਹਣਾ ਤਾਂ ਉਹ ਮਾਤਾ ਜੀ ਬੰਨ੍ਹਦੇ ਸੀਗੇ। ਪਰ ਪਰਮਾਤਮਾ ਦਾ ਬੜਾ ਸ਼ੁਕਰ ਹੈ ਕਿ ਉਹਨਾਂ ਨੇ ਮੈਨੂੰ ਇਸ ਚੀਜ਼ ਤੋਂ ਡੋਲਣ ਨਹੀਂ ਦਿੱਤਾ ਕਿ ਮੈਂ ਕੇਸ ਕਤਲ ਕਰਾਉਣ ਵਾਲੀ ਸਾਈਡ ਤੇ ਜਾਂਦਾ।
ਹੂੰ ਹੂੰ
ਹੌਲੀ ਹੌਲੀ ਸੰਭਾਲਦੇ ਸੰਭਾਲਦੇ ਕੋਈ ਛੋਟਾ ਸਰੋਪਾ ਸੀਗਾ ਮੇਰੇ ਕੋਲ 2-2.5 ਮੀਟਰ ਦਾ, ਮੈਂ ਉਹ ਕੇਸਾਂ ਤੇ ਵਲਣਾ ਸ਼ੁਰੂ ਕੀਤਾ ਤੇ ਉਹ ਸੈੱਟ ਵੱਜਣ ਲੱਗ ਗਿਆ ਮੇਰੇ ਤੋਂ।
ਹੂੰ
ਫਿਰ ਮੈਂ 3.5 ਮੀਟਰ ਦੀ ਦਸਤਾਰ ਸਜਾਉਣੀ ਸ਼ੁਰੂ ਕੀਤੀ, ਫਿਰ ਹੌਲੀ ਹੌਲੀ ਵੱਡੀਆਂ ਦਸਤਾਰਾਂ ਅੱਗੇ ਦੀ ਅੱਗੇ ਚੱਲਦਾ ਗਿਆ ਮੈਂ।
ਹੁਣ ਤਾਂ ਸਫ਼ਰ ਇੱਥੋਂ ਤੱਕ ਪਹੁੰਚ ਗਿਆ ਕਿ ਪਹਿਲੀ ਜਮਾਤ ਤੋਂ ਲੈ ਕੇ ਜੇ ਆਪਾਂ PhD ਤੱਕ ਦੀ ਗੱਲ ਕਰੀਏ ਤਾਂ ਤੁਸੀਂ PhD ਦੇ ਵਿੱਚੋਂ ਇਸ ਵੇਲੇ। ਮੈਂ ਇਹ ਮਹਿਸੂਸ ਕਰਦਾ ਕਿ ਪਹਿਲਾਂ ਡਿਪੈਂਡ ਹੋਣਾ, ਫਿਰ ਉਸ ਤੋਂ ਬਾਅਦ ਇੱਥੋਂ ਤੱਕ ਪਹੁੰਚਣਾ ਕਿ ਅੱਜ ਨੌਜਵਾਨ ਤੁਹਾਡੇ ਕੋਲੇ ਦਸਤਾਰਾਂ ਸਿੱਖਣ ਵਾਸਤੇ ਆਉਂਦੇ ਆ ਤੇ ਤੁਸੀਂ ਤੁਹਾਡੀ ਬੰਨੀ ਹੋਈ ਦਸਤਾਰ ਦੇ ਚਰਚੇ ਇਕੱਲੇ ਪੰਜਾਬ ਵਿੱਚ ਨਹੀਂ, ਬਾਲੀਵੁੱਡ ਤੇ ਬਾਲੀਵੁੱਡ ਤੱਕ ਤੁਹਾਡੀ ਦਸਤਾਰ ਦੇ ਚਰਚੇ ਆ।
ਜੀ। ਜੀ ਜੀ।
ਤੇ ਮੈਨੂੰ ਲੱਗਦਾ ਹੈ ਕਿ ਇਹ ਸਫ਼ਰ ਬੜਾ ਬਹੁਤ ਜ਼ਿਆਦਾ ਕਠਿਨਾਈਆਂ ਭਰਿਆ ਵੀ ਹੋਊਗਾ ਤੇ ਇਹਦੇ ਵਿੱਚ ਰੌਚਕਤਾ ਵੀ ਬਹੁਤ ਹੋਊਗੀ।
ਬਿਲਕੁਲ, ਦੇਖੋ ਜੀ, ਇੱਕ ਚੀਜ਼ ਵੀ ਆਪਦੀ ਪੱਗ ਜਾਂ ਆਪਦਾ ਪਟਕਾ ਕਿਸੇ ਤੋਂ ਬਣਵਾਉਣਾ, ਫਿਰ ਉਸ ਚੀਜ਼ ਦੇ ਵਿੱਚ ਸਟਰਗਲ ਕਰਦੇ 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 ਇਸ ਲੈਵਲ ਤੱਕ ਪਹੁੰਚਣਾ ਕਿ ਆਪਦੀ ਦਸਤਾਰ ਤਾਂ ਸੋਹਣੀ ਸਜਾਉਣੀ, ਪਲੱਸ ਨਾਲ ਦੂਸਰਿਆਂ ਦੇ ਸਿਰ ਤੇ ਦਸਤਾਰ ਸਜਾਉਣੀ, ਦੂਸਰਿਆਂ ਨੂੰ ਇਸ ਚੀਜ਼ ਦੇ ਲਈ ਪ੍ਰੇਰਿਤ ਕਰਨਾ ਕਿ ਉਹ ਵੀ ਦਸਤਾਰਾਂ ਸਜਾਉਣ।
ਹੂੰ ਹੂੰ
ਸੋ ਇਹਦੇ ਵਿੱਚ ਪ੍ਰਮਾਤਮਾ ਦਾ ਬਹੁਤ ਵੱਡਾ ਰੋਲ ਹੈ ਕਿ ਉਹਨਾਂ ਦੀ ਬਖਸ਼ਿਸ਼ ਤੋਂ ਬਿਨਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ।
ਬਿਲਕੁਲ।
ਸੋ ਅੱਜ ਮੈਂ ਜਦੋਂ ਵੀ ਮੇਰੀਆਂ ਕੁਛ ਇਸ ਤਰ੍ਹਾਂ ਵੀਡੀਓ ਇੰਸਟਾਗ੍ਰਾਮ ਦੇ ਉੱਪਰ ਵਾਇਰਲ ਹੁੰਦੀਆਂ ਜਾਂ ਤੁਹਾਡੇ ਵਰਗੇ ਵੀਰ ਜਦੋਂ ਇੰਟਰਵਿਊ ਵਗੈਰਾ ਲੈਣ ਲਈ ਆਉਂਦੇ ਆ, ਤਾਂ ਉਹ ਲੋਕਾਂ ਤੱਕ ਜਦੋਂ ਪਹੁੰਚਦੀ ਹੈ ਨਾ, ਤਾਂ ਇਹ ਆਪ ਮੁਹਾਰੇ ਇੱਕ ਉਹਨਾਂ ਦੇ ਲਈ ਮੈਸੇਜ ਹੋ ਜਾਂਦਾ ਕਿ ਯਾਰ ਜੇਕਰ ਇੱਕ ਇਨਸਾਨ ਜਿਹਦਾ ਇੱਕ ਹੱਥ ਨਹੀਂ ਹੈਗਾ ਵੀ ਉਹ ਆਪਦੀ ਵੀ ਦਸਤਾਰ ਸਜਾ ਰਿਹਾ ਹੈ ਜੀ, ਪੱਗ ਬੰਨ੍ਹਣ ਲਈ ਜੇਕਰ ਤੁਸੀਂ ਦਸਤਾਰ ਸਜਾਉਂਦੇ ਹੋ ਤੇ ਤੁਹਾਡੇ ਕਿਤੇ ਖੁਦਾ ਨਾ ਖਾਸਤਾ ਕੋਈ ਹੱਥ ਤੇ ਸੱਟ ਲੱਗ ਗਈ, ਤੁਹਾਡੇ ਉਂਗਲ ਤੇ ਵੀ ਲੱਗ ਗਈ, ਚੀਜ਼ੀ ਤੇ ਵੀ ਲੱਗ ਗਈ ਨਾ, ਤੇ ਤੁਹਾਨੂੰ ਪੱਗ ਬੰਨ੍ਹਣ 'ਚ ਬੜੀ ਮੁਸ਼ਕਲ ਆਉਂਦੀ ਹੈ।
ਹਾਂ ਬਿਲਕੁਲ, ਜਿਹੜਾ ਪੱਗ ਬੰਨਣ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਸੋ ਮੇਰੇ ਕੋਲ ਕਈ ਵਾਰੀ ਇਦਾਂ ਦੇ ਵੀਰ ਆ ਜਾਂਦੇ ਆ, ਕੋਈ ਹੱਥ ਤੇ ਸੱਟ ਲੱਗ ਗਈ ਜਾਂ ਕੁਝ ਵੀ, ਯਾਰ ਪਤਾ ਨਹੀਂ ਤੁਸੀਂ ਕਿਵੇਂ ਬੰਨ੍ਹ ਲੈਂਦੇ ਹੋ, ਹਨਾ।
ਹਾਂ ਬਿਲਕੁਲ।
ਸੋ ਇਦਾਂ ਦਾ ਮੈਸੇਜ ਲੋਕਾਂ ਤੱਕ ਪਹੁੰਚਦਾ ਕਿ ਜੇਕਰ ਇੱਕ ਇਨਸਾਨ ਇੱਕ ਹੱਥ ਨਾ ਹੋਣ ਦੇ ਬਾਵਜੂਦ ਦਸਤਾਰ ਸਜਾ ਸਕਦਾ ਹੈ, ਤਾਂ ਫਿਰ ਸਾਡੇ ਕੋਲ ਤਾਂ ਜਸਟ ਬਹਾਨੇ ਨੇ, ਪਰਮਾਤਮਾ ਨੇ ਸੰਪੂਰਨ ਸਰੀਰ ਦਿੱਤਾ ਹੈ ਤੇ ਅਸੀਂ ਕਿਉਂ ਨਹੀਂ ਦਸਤਾਰਾਂ ਸਜਾ ਸਕਦੇ।
ਹੂੰ
ਸੋ ਇਦਾਂ ਦਾ ਬੜਾ ਸੋਹਣਾ ਮੈਸੇਜ ਉਹਨਾਂ ਤੱਕ ਪਹੁੰਚਦਾ ਹੈ। ਔਰ ਬਹੁਤ ਸਾਰੇ ਨੌਜਵਾਨ ਐਸੇ ਮੈਨੂੰ ਮਿਲਦੇ ਵੀ ਆ ਜਿਹੜੇ ਆਣ ਕੇ ਇਹ ਚੀਜ਼ ਮੇਰੇ ਨਾਲ ਸਾਂਝੀ ਕਰਦੇ ਆ ਕਿ ਵੀਰੇ ਤੁਹਾਡੀ ਵੀਡੀਓ ਦੇਖੀ ਸੀ ਜਾਂ ਤੁਹਾਨੂੰ ਮਿਲੇ ਸੀ ਜਾਂ ਕਿਸੇ ਵੀ ਤਰ੍ਹਾਂ ਪਰਮਾਤਮਾ ਵਿੱਧ ਬਣਾਉਂਦਾ ਤੇ ਉਸ ਤੋਂ ਬਾਅਦ ਉਹ ਦਸਤਾਰ ਵਾਲੇ ਪਾਸੇ ਆਏ ਹੁੰਦੇ ਆ।
ਹੂੰ ਹੂੰ
ਜੀ
ਇਹ ਇੱਥੇ ਸਾਰਾ ਕੁਝ ਜਾਂ ਤੁਹਾਡੇ ਪਿੱਛੇ ਲੱਗਾ ਬੋਰਡ ਬਹੁਤ ਕੁਝ ਬਿਆਨ ਦਾ ਹੈ।
ਜੀ ਜੀ
ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਬਾਲੀਵੁੱਡ ਤੇ ਬਾਲੀਵੁੱਡ ਤੱਕ ਦੀਆਂ ਤੁਹਾਡੇ ਤਾਂ ਤੁਹਾਡੀ ਦਸਤਾਰ ਦੇ ਚਰਚੇ, ਤੁਹਾਡੇ ਚਰਚੇ ਆ, ਇਹ ਸਬੱਬ ਕਿਵੇਂ ਬਣਦੇ ਆ?
ਜੀ ਵੀਰ ਜੀ। ਸਬੱਬ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਦੀ ਪਾਵਰ ਹੈ ਨਾ ਜੀ, ਬਹੁਤ ਵੱਡੀ ਪਾਵਰ ਹੈ ਜੇਕਰ ਉਹਨੂੰ ਆਪਾਂ ਇੱਕ ਸਹੀ ਵੇ 'ਚ ਯੂਜ਼ ਕਰੀਏ ਤਾਂ। ਸੋ ਮੇਰੀਆਂ ਵੀਡੀਓ ਵਾਇਰਲ ਹੋਣ ਦੇ ਨਾਤੇ ਮੇਰੇ ਬਹੁਤ ਸਾਰੇ ਦਸਤਾਰ ਕੋਚ, ਬਹੁਤ ਸਾਰੇ ਕਾਸਟਿਊਮ ਡਿਜ਼ਾਈਨਰ, ਮੂਵੀ ਲਾਈਨ ਦੇ ਕਈ ਐਸੇ ਇਨਸਾਨ ਜਿਨ੍ਹਾਂ ਤੱਕ ਮੇਰੀ ਵੀਡੀਓ ਦੀ ਪਹੁੰਚ ਹੋਈ। ਸੋ ਇਸੇ ਤਰ੍ਹਾਂ ਚੱਲਦੇ ਚੱਲਦੇ ਸਾਡੇ ਕੋਲ ਕਾਲ ਆਉਂਦੀ ਹੈ ਕਿ ਮੁੰਬਈ ਦੇ ਵਿੱਚ ਕੇਸਰੀ ਫਿਲਮ ਸ਼ੂਟ ਹੋਣੀ ਹੈ ਅਕਸ਼ੇ ਕੁਮਾਰ ਦੀ, ਉੱਥੇ ਦਸਤਾਰ ਸਜਾਉਣ ਵਾਲੇ ਵੀਰਾਂ ਦੀ ਜਿਹੜੀ ਹੈ ਉਹ ਲੋੜ ਹੈ। ਸੋ ਮੇਰਾ ਮਿੱਤਰ ਹੈ ਰੱਬੀ ਧਨੌਲੇ ਤੋਂ ਆ ਵੀਰਾ, ਤੇ ਉਹਨਾਂ ਤੱਕ ਉਹ ਆਫਰ ਪਹੁੰਚੀ, ਉਹਨਾਂ ਨੇ ਅੱਗੇ ਰੈਫਰੈਂਸ ਮੇਰੀ ਵੀ ਉਹਨਾਂ ਤੱਕ ਰੈਫਰੈਂਸ ਦਿੱਤੀ ਵੀ ਇਦਾਂ ਇਹ ਵੀ ਇਨਸਾਨ ਹੈ ਜਿਹੜਾ ਸੋਹਣੀਆਂ ਦਸਤਾਰਾਂ ਸਜਾਉਂਦਾ। ਸੋ ਇਦਾਂ ਕਰਦੇ ਕਰਦੇ ਜਿਹੜਾ ਸਾਡਾ ਸਬੱਬ ਬਣਿਆ, ਅਸੀਂ ਬੰਬੇ ਤੱਕ ਫਿਲਮ ਦੇ ਵਿੱਚ ਪੱਗਾਂ ਬੰਨਣ ਗਏ। ਮੇਰੇ ਨਾਲ ਮੇਰਾ ਸਾਥੀ ਗੁਰਜੀਤ ਸਿੰਘ ਹੈ, ਅਸੀਂ ਦੋਨੋਂ ਜਣੇ ਇਹ ਸੈਂਟਰ ਸੰਭਾਲਦੇ ਹਾਂ, ਨਾਲ ਨਾਲ ਅਸੀਂ ਵਿਆਹ ਸ਼ਾਦੀਆਂ ਤੇ ਪੱਗਾਂ ਬੰਨ੍ਹਦੇ ਹਾਂ, ਫਿਲਮਾਂ 'ਚ ਪੱਗਾਂ ਬੰਨ੍ਹਦੇ ਹਾਂ। ਸੋ ਸਫ਼ਰ ਸਾਡਾ ਜਿਹੜਾ ਉਹ ਪਹਿਲਾਂ ਹੀ ਸਿੱਧਾ ਬੰਬੇ ਤੋਂ ਸ਼ੁਰੂ ਹੋਇਆ। ਅਸੀਂ ਕੇਸਰੀ ਫਿਲਮ ਦੇ ਵਿੱਚ ਜਿਹੜੀ ਟੀਮ ਸੀ ਪੱਗਾਂ ਬੰਨ੍ਹਣ ਵਾਲੀ, ਉਸ ਟੀਮ ਦਾ ਹਿੱਸਾ ਸੀਗੇ ਅਸੀਂ। ਉਸ ਤੋਂ ਬਾਅਦ ਸਾਨੂੰ ਫਿਰ ਹੋਰ ਜ਼ਿਆਦਾ ਲਿੰਕ ਬਿਲਡ ਹੋ ਗਏ। ਫਿਰ ਅਸੀਂ ਕੈਟ ਮੂਵੀ ਆਈ ਰਣਦੀਪ ਹੁੱਡਾ ਸਰ ਦੀ, ਨਾਲ ਸੁਵਿੰਦਰ ਵਿੱਕੀ ਭਾਜੀ ਨੇ, ਜਿਨ੍ਹਾਂ ਨੂੰ ਅਸੀਂ ਹੁਣ ਮੈਨੇਜ ਵੀ ਕਰਦੇ ਹਾਂ, ਉਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਪਿਆਰ ਹੈ। ਉਸ ਤੋਂ ਬਾਅਦ ਕੋਰਾ ਮੂਵੀ ਆਈ ਨੈਟਫਲਿਕਸ ਦੀ। ਪੰਜਾਬੀ ਮੂਵੀਜ਼ ਦੀ ਜੇ ਗੱਲ ਕਰੀਏ ਤਾਂ ਹਰਜੀਤ ਹਰਮਨ ਭਾਜੀ ਦੀ ਮੂਵੀ ਆਈ ਤੂੰ ਮੇਰਾ ਕੀ ਲੱਗਦਾ, ਕੁਲਵਿੰਦਰ ਬਿੱਲਾ ਭਾਜੀ ਦੀ ਮੂਵੀ ਆਈ ਨਿਸ਼ਾਨਾ, ਸੰਗਰਾਂਦ ਮੂਵੀ ਆਈ ਗੈਵੀ ਚਹਿਲ ਭਾਜੀ ਦੀ। ਸੋ ਇਸ ਤਰ੍ਹਾਂ ਹੋਰ ਕਾਫੀ ਫਿਲਮਾਂ ਨੇ ਜਿਹੜੀਆਂ ਵੈਬ ਸੀਰੀਜ਼ ਨੇ ਨੈਟਫਲਿਕਸ ਦੀਆਂ ਨੇ। ਸੋ ਇਦਾਂ ਨਿਰੰਤਰ ਜਿਹੜਾ ਆਪਣਾ ਸਫ਼ਰ ਹਾਲੇ ਵੀ ਜਾਰੀ ਹੈ ਜੀ।
ਨੌਜਵਾਨਾਂ ਦੇ ਵਿੱਚ ਪੱਗ ਦਾ ਜਿਹੜਾ ਰੁਝਾਨ ਹੈ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਤੁਹਾਡਾ ਵਾਹ ਜ਼ਿਆਦਾ ਪੈਂਦਾ, ਬਹੁਤ ਸਾਰੇ ਮੁੰਡੇ ਆਉਂਦੇ ਹੋਣਗੇ ਜਿਹੜੇ ਦਸਤਾਰ ਨਹੀਂ ਸਜਾਉਂਦੇ, ਉਹ ਤੁਹਾਨੂੰ ਆ ਕੇ ਕੁਛ ਨਾ ਕੁਛ ਆਪਣੀ ਲਾਈਫ ਬਾਰੇ ਜਾਂ ਉਹ ਕਿਵੇਂ ਪ੍ਰੇਰਿਤ ਹੋਇਆ, ਕਿਵੇਂ ਦਸਤਾਰ ਵਾਲੇ ਪਾਸੇ ਆਉਣਾ ਹੈ, ਇਹ ਤਜਰਬਾ ਕਿਵੇਂ ਦਾ ਲੱਗਦਾ ਤੁਹਾਨੂੰ ਨੌਜਵਾਨਾਂ ਦੇ ਵਿੱਚ?
ਨੌਜਵਾਨਾਂ ਦੇ ਵਿੱਚ ਆਪਾਂ ਦਸਤਾਰ ਦੇ ਪ੍ਰਤੀ, ਸਿੱਖੀ ਦੇ ਪ੍ਰਤੀ ਜਿਹੜੀ ਚੇਤਨਾ ਪੈਦਾ ਕਰਨੀ ਹੈ ਨਾ ਜੀ, ਉਹਦੇ ਵਾਸਤੇ ਸਾਡਾ ਵੀ ਜਿਹੜਾ ਸੈਂਟਰ ਨੇ ਬੜਾ ਯੋਗਦਾਨ ਪਾ ਰਹੇ ਨੇ ਉਸ ਚੀਜ਼ ਦੇ ਵਿੱਚ, ਗੁਰਮਤਿ ਸਿੱਖਿਆ ਵੀ ਬੜਾ ਯੋਗਦਾਨ ਪਾ ਰਹੀ ਹੈ। ਦੋ ਤਰੀਕੇ ਨਾਲ ਹੀ ਸਟੂਡੈਂਟ ਆਉਂਦਾ ਹੈ, ਜਾਂ ਤਾਂ ਸਾਡੇ ਕੋਲ ਦਸਤਾਰ ਸਿੱਖਦਾ ਜਦੋਂ ਉਹਦੀ ਸੰਗਤੀ ਦਸਤਾਰ ਵਾਲੇ ਨਾਲ ਹੋ ਜਾਂਦੀ ਹੈ, ਉਹਦੇ ਵਿਚਾਰ ਜਿਹੜੇ ਨੇ ਉਹ ਸਦ ਵਿਚਾਰ ਜਿਹੜੇ ਦਿਮਾਗ ਦੇ ਵਿੱਚ ਪੈਦਾ ਹੋਣੇ ਸ਼ੁਰੂ ਹੁੰਦੇ ਆ ਤੇ ਉਸ ਤੋਂ ਬਾਅਦ ਉਹ ਸਿੱਖੀ ਵਾਲੇ ਪਾਸੇ ਚਲਾ ਜਾਂਦਾ ਹੈ। ਜਾਂ ਫਿਰ ਕਿਤੋਂ ਨਾ ਕਿਤੋਂ ਉਹਨੂੰ ਸਿੱਖੀ ਦੀ ਜਾਗ ਲੱਗਦੀ ਹੈ, ਕੋਈ ਧਾਰਮਿਕ ਉਹਨਾਂ ਨੇ ਕੋਈ ਸਮਾਗਮ ਅਟੈਂਡ ਕੀਤਾ ਹੁੰਦਾ, ਉਸ ਤੋਂ ਬਾਅਦ ਉਹਨਾਂ ਦੀ ਭਾਵਨਾ ਬਣਦੀ ਵੀ ਯਾਰ ਮੈਂ ਦਸਤਾਰ ਸਜਾਵਾਂ। ਸੋ ਦੋਵੇਂ ਤਰੀਕੇ ਜਿਹੜੇ ਕਾਰਗਰ ਨੇ। ਸਾਡਾ ਮੇਨ ਮਕਸਦ ਇਹੀ ਹੈ ਕਿ ਬੱਚੇ ਨੂੰ ਸਿੱਖੀ ਨਾਲ, ਕੇਸਾਂ ਨਾਲ, ਦਸਤਾਰ ਨਾਲ ਆਪਾਂ ਜੋੜੀਏ। ਸੋ ਜਦੋਂ ਖਾਲਸਾ ਵਹੀਰ ਚੱਲੀ ਸੀਗੀ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦੀ ਵਹੀਰ ਚੱਲੀ ਸੀ, ਤਾਂ ਉਦੋਂ ਬੜੇ ਨੌਜਵਾਨ ਸਾਡੇ ਤੱਕ ਪਹੁੰਚ ਕਰਕੇ ਆਏ ਜਿਨ੍ਹਾਂ ਨੇ ਗੋਲ ਦਸਤਾਰਾਂ ਸਜਾਉਣ ਦੀ ਜਿਹੜੀ ਇੱਛਾ ਜ਼ਾਹਿਰ ਕੀਤੀ, ਔਰ ਨਿਰੰਤਰ ਨੌਜਵਾਨ ਐਸੇ ਸੀਗੇ ਜਿਨ੍ਹਾਂ ਨੇ ਗੋਲ ਦਸਤਾਰਾਂ ਸਿੱਖੀਆਂ, ਸਜਾਈਆਂ। ਦੂਸਰੇ ਤਰੀਕੇ ਦੇ ਨਾਲ ਪ੍ਰਭਾਵ ਸਿੰਗਰਾਂ ਦਾ ਪ੍ਰਭਾਵ ਵੀ ਬੱਚਿਆਂ ਤੇ ਪੈ ਰਿਹਾ, ਪਰ ਉਹ ਕਿਤੇ ਨਾ ਕਿਤੇ ਸਿੱਖੀ ਭਾਵਨਾ ਤੋਂ ਹਟ ਕੇ ਫੈਸ਼ਨ ਦੀ ਭਾਵਨਾ ਤੱਕ ਦਾ ਜਿਹੜਾ ਪ੍ਰਭਾਵ ਹੈ ਉਹਨਾਂ ਤੱਕ ਹੀ।
ਮੈਂ ਬਿਲਕੁਲ, ਮੇਰਾ ਇਹ ਸਵਾਲ ਸੀ ਕਿ ਇਹ ਫੈਸ਼ਨ ਦੇ ਤੌਰ 'ਤੇ ਵੀ ਲਿਆ ਜਾਂਦਾ ਹੈ ਕਿ ਅਸੀਂ ਦੋ ਤਿੰਨ ਤਰ੍ਹਾਂ ਦੀ ਸਿੱਖੀਏ, ਫੈਸ਼ਨ ਦੇ ਫਲਾਣਾ ਕਲਾਕਾਰ ਇੱਦਾਂ ਬੰਨ੍ਹਦਾ, ਉਹਦਾ ਫਰਕ ਰਹਿੰਦਾ ਫਿਰ?
ਜੀ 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 ਬਿਲਕੁਲ ਜੀ, ਹਾਂ, ਇਹ ਚੀਜ਼ ਜ਼ਰੂਰ ਅਸੀਂ ਸਾਹਮਣੇ, ਬਿਲਕੁਲ ਫਰਕ ਰਹਿੰਦਾ ਵੀਰ ਜੀ। ਇੱਕ ਤਾਂ ਤੁਸੀਂ ਦਸਤਾਰ ਸਜਾ ਰਹੇ ਹੋ ਭਾਵਨਾ ਦੇ ਨਾਲ ਸਿੱਖੀ ਸਰੂਪ ਦੇ ਵਿੱਚ ਆਉਣ ਦੇ ਲਈ, ਇੱਕ ਤੁਸੀਂ ਸਜਾ ਰਹੇ ਹੋ ਸਿਰਫ ਆਪਦੀ ਪਰਸਨੈਲਿਟੀ ਦੇ ਵਾਸਤੇ, ਵੀ ਸਿਰਫ ਵਿਖਾਵੇ ਵਾਸਤੇ ਜੀ ਮੈਂ ਬੜਾ ਸੋਹਣਾ ਲੱਗਾ ਜਾਂ ਮੈਂ ਕਿਸੇ ਸਿੰਗਰ ਨੂੰ ਫੋਲੋ ਕਰ ਰਿਹਾ ਐਜ਼ it is, ਕਿਉਂਕਿ ਸਾਡੇ ਕੋਲ ਸਿੰਗਰਾਂ ਦੇ ਨਾਮ ਤੋਂ ਵੀ ਪੱਗਾਂ ਦਾ ਸਟਾਈਲ ਜਿਹੜਾ ਉਹ ਲੈ ਕੇ ਸਾਡੇ ਕੋਲ ਬੱਚੇ ਆਉਂਦੇ ਆ ਵੀ ਵੀਰੇ ਮੈਨੂੰ ਤਰਸੇਮ ਜੱਸੜ ਵਰਗੀ ਪੱਗ ਬੰਨ੍ਹ ਦਿਓ, ਮੈਨੂੰ ਰਣਜੀਤ ਬਾਵਾ ਜੀ ਵਰਗੀ ਪੱਗ ਬੰਨ੍ਹ ਦਿਓ।
ਹੂੰ ਹੂੰ ਹੂੰ
ਸੋ ਸਿੰਗਰਾਂ ਦਾ ਨਾਮ ਲੈ ਕੇ ਵੀ ਜਿਹੜੇ ਉਹ ਬੱਚੇ ਆਉਂਦੇ ਵੀ ਉਹਨਾਂ ਵਰਗੀ ਪੱਗ ਬੰਨ੍ਹਣੀ ਹੈ।
ਹੂੰ।
ਸੋ ਇੱਦਾਂ ਦਾ ਪ੍ਰਭਾਵ ਵੀ ਹੈ, ਪਰ ਜੇ ਉਹ ਪੱਗ ਦੇ ਨਾਲ ਨਾਲ ਉਹਨਾਂ ਨੂੰ ਸਿੱਖੀ ਦੀ ਜਾਗ ਲੱਗ ਜਾਵੇ ਤਾਂ ਫਿਰ ਸਾਡੇ ਲਈ ਉਹ ਜ਼ਿਆਦਾ ਵਧੀਆ।
ਤੁਸੀਂ ਮੋਟੀਵੇਟ ਕਰਦੇ ਹੋ ਫਿਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ, ਮਤਲਬ ਤੁਹਾਡੇ ਵੱਲੋਂ ਕੋਈ ਨੌਲੇਜ ਕਿਤੇ ਦਿੱਤੀ ਜਾਂਦੀ ਹੈ ਕਿ ਦਸਤਾਰ ਦੀ ਅਹਿਮੀਅਤ ਕੀ ਹੈ, ਅਸੀਂ ਜਦੋਂ ਸਿਰ 'ਤੇ ਸਜਾ ਲਈ ਫਿਰ ਉਸ ਤੋਂ ਬਾਅਦ ਸਾਡੀ ਰਿਸਪੋਂਸੀਬਿਲਿਟੀਜ਼ ਕੀ ਨੇ, ਉਹ ਚੀਜ਼?
ਜੀ ਜੀ ਜੀ। ਦੇਖੋ ਜੀ, ਦਸਤਾਰ ਤੋਂ ਜ਼ਿਆਦਾ ਜ਼ਰੂਰੀ ਜਿਹੜਾ ਉਹ ਕਿਰਦਾਰ ਹੈ।
ਹਾਂ,
ਦਸਤਾਰ ਤੁਹਾਡੇ ਸਿਰ ਤੇ ਤਾਂ ਹੀ ਸ਼ੋਭਦੀ ਹੈ ਜੇਕਰ ਤੁਹਾਡਾ ਕਿਰਦਾਰ ਹੈ। ਇਹ ਨਹੀਂ ਹੈਗਾ ਵੀ ਅੱਜ ਤੁਹਾਡੇ ਸਿਰ ਤੇ ਦਸਤਾਰ ਨਹੀਂ ਹੈਗੀ ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਸੰਗਤੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕਾਰਗੁਜ਼ਾਰੀ ਕਰ ਰਹੇ ਹੋ ਤਾਂ ਉਹ ਸਿਰਫ ਪੁਆਇੰਟ ਆਊਟ ਉਸ ਬੰਦੇ ਤੇ ਹੋ ਰਿਹਾ ਜਿਹੜਾ ਬੰਦਾ ਉਹ ਕੰਮ ਕਰ ਰਿਹਾ। ਪਰ ਜਦੋਂ ਤੁਹਾਡੇ ਸਿਰ ਤੇ ਦਸਤਾਰ ਹੈ ਔਰ ਫਿਰ ਜੇਕਰ ਤੁਸੀਂ ਕੋਈ ਗਲਤ ਕੰਮ ਕਰ ਰਹੇ ਹੋ ਤੇ ਫਿਰ ਉਹ ਪੂਰੀ ਦੀ ਪੂਰੀ ਕਮਿਊਨਿਟੀ ਤੇ ਉਹ ਗੱਲ ਜਾਂਦੀ ਹੈ, ਪੂਰੀ ਪੱਗ ਤੇ ਗੱਲ ਜਾਂਦੀ ਹੈ ਕਿ ਯਾਰ ਸਰਦਾਰ ਬੰਦੇ ਨੇ ਆਹ ਗਲਤ ਕੰਮ ਕੀਤਾ।
ਕਮਿਊਨਿਟੀ ਸਰਦਾਰ ਬੰਦਾ ਸੀ, ਹਾਂ ਬਿਲਕੁਲ।
ਸੋ ਦਸਤਾਰ ਤੋਂ ਪਹਿਲੇ ਨੰਬਰ ਤੇ ਕਿਰਦਾਰ ਹੈ। ਔਰ ਜਿਹੜੇ ਵੀ ਬੱਚੇ ਸਾਡੇ ਕੋਲ ਨਵੇਂ ਆਉਂਦੇ ਆ ਉਹਨਾਂ ਨੂੰ ਇਹ ਜ਼ਰੂਰ ਅਸੀਂ ਗਾਈਡ ਕਰਦੇ ਹਾਂ ਵੀ ਬੱਚੇ ਤੇਰਾ ਇਸ ਤੋਂ ਬਾਅਦ ਫਰਜ਼ ਕੀ ਬਣਦਾ ਕਿ ਜੇਕਰ ਤੇਰੇ ਸਿਰ ਤੇ ਦਸਤਾਰ ਹੈ ਤਾਂ ਤੂੰ ਇੱਦਾਂ ਦੇ ਕੰਮ ਕਰਨੇ ਨੇ, ਚੰਗੇ ਕੰਮ ਕਰਨੇ ਨੇ, ਗਲਤ ਸੰਗਤੀ ਦੇ ਵਿੱਚ ਨਹੀਂ ਬੈਠਣਾ, ਚਾਹੇ ਉਹ ਨਸ਼ੇ ਵਾਲੀ ਸੰਗਤੀ ਹੋਵੇ, ਚਾਹੇ ਉਹ ਹੋਰ ਗਲਤ ਐਕਟੀਵਿਟੀਆਂ ਵਾਲੀ ਹੋਵੇ। ਸੋ ਇਹ ਫਰਜ਼ ਆਪਣਾ ਬਣਦਾ ਕਿ ਆਪਾਂ ਦਸਤਾਰ ਦੀ ਲਾਜ ਰੱਖਣੀ ਹੈ। ਇਹ ਚੀਜ਼ਾਂ ਜ਼ਰੂਰ ਬਹੁਤ ਜ਼ਰੂਰੀ ਨੇ ਜੀ, ਕਿਰਦਾਰ ਜ਼ਰੂਰੀ
ਹੂੰ ਹੂੰ ਹੂੰ। ਇਹ ਮੁੰਡੇ ਕਿੰਨੇ ਟਾਈਮ ਤੋਂ ਆ ਰਹੇ ਨੇ ਤੁਹਾਡੇ ਕੋਲੇ, ਕਿੰਨੇ ਕਿੰਨੇ ਟਾਈਮ 'ਚ ਸਿੱਖ ਜਾਂਦੇ?
ਜੀ। ਇਹ ਸਾਰੇ ਨੌਜਵਾਨਾਂ ਨੂੰ ਕਿਸੇ ਨੂੰ 5 ਦਿਨ ਹੁੰਦੇ ਆ, ਕਿਸੇ ਨੂੰ 10 ਦਿਨ ਹੁੰਦੇ ਆ। ਸਾਡਾ ਜਿਹੜਾ ਐਵਰੇਜ ਕੋਰਸ ਹੈ ਵੀਰੇ, ਉਹ ਅਸੀਂ 2 ਹਫ਼ਤਿਆਂ ਦਾ ਕਹਿ ਕੇ ਰੱਖਦੇ ਆ ਬੱਚੇ ਨੂੰ ਵੀ 2 ਹਫ਼ਤਿਆਂ ਦੇ ਵਿੱਚ ਤੁਸੀਂ 1 ਘੰਟੇ ਦੀ ਡੇਲੀ ਕਲਾਸ ਲਾਉਣੀ ਹੈ। ਉਹਦੇ ਵਿੱਚ ਇੱਕ ਸਟਾਈਲ ਆ ਜਿਹੜਾ ਉਹ ਬੱਚੇ ਦਾ ਕੰਪਲੀਟ ਹੋ ਜਾਂਦਾ ਹੈ। ਬਾਕੀ ਕੈਚਿੰਗ ਪਾਵਰ ਤੇ ਆ, ਕਈ ਬੱਚੇ ਜਲਦੀ ਵੀ ਕਵਰ ਕਰ ਜਾਂਦੇ ਆ, ਜਿਵੇਂ ਇੱਕ ਸਟਾਈਲ ਸਿੱਖ ਗਏ, ਉਸ ਤੋਂ ਬਾਅਦ ਫਿਰ ਉਹ ਜਿਹੜਾ ਉਹ ਦੂਸਰਾ ਸਟਾਈਲ ਜਿਹੜਾ ਆਪਦਾ ਉਹ ਸ਼ੁਰੂ ਕਰ ਲੈਂਦੇ ਆ।
ਹਾਂ,
ਤੇ ਉਹ ਇਦਾਂ ਕਰਕੇ ਫਿਰ ਉਹ ਦਸਤਾਰ ਕਿਸੇ ਨੂੰ ਜਲਦੀ ਆ ਜਾਂਦੀ ਹੈ, ਕਿਸੇ ਨੂੰ ਵੱਧ ਆ ਜਾਂਦੀ, ਪਰ ਸਾਡਾ ਜਿਹੜਾ ਫੰਡਾ ਹੈ, ਅਸੀਂ ਇੱਕ ਸਟਾਈਲ ਕੰਪਲੀਟ ਕਰਵਾਉਂਦੇ ਹਾਂ 2 ਹਫ਼ਤੇ ਦੇ ਵਿੱਚ।
2 ਹਫ਼ਤਿਆਂ 'ਚ। ਹੂੰ।
ਜੀ
ਅੱਛਾ, ਭਰਾ ਨੇ ਤਾਂ ਪੱਗ ਬੰਨ੍ਹ ਲਈ। ਵੀਰੇ, ਕਿੰਨਾ ਕਿੰਨਾ ਟਾਈਮ ਲਾਇਆ ਸੀ?
ਹਾਂਜੀ
ਵੀਰੇ, ਮੈਨੂੰ 10 ਤੋਂ 12 ਦਿਨ ਲੱਗੇ ਸੀਗੇ।
10 ਤੋਂ 12 ਦਿਨ ਲੱਗੇ।
ਹਾਂਜੀ।
ਕਿਹੜਾ ਸਟਾਈਲ ਸਿੱਖਿਆ ਵੀਰੇ?
ਵੀਰੇ, ਮੈਂ ਵੱਟਾਂ ਵਾਲਾ।
ਵੱਟਾਂ ਵਾਲਾ।
ਹਾਂਜੀ।
ਇਹ 10 12 ਦਿਨ 'ਚ ਆਪ ਬੰਨਣ ਲੱਗ ਗਿਆ ਸੀ?
ਹਾਂਜੀ ਵੀਰ ਜੀ, ਹਾਂਜੀ। ਇਹ ਪਹਿਲਾਂ ਸਾਡੇ ਕੋਲ ਅੱਜ ਤੋਂ ਕਾਫੀ ਟਾਈਮ ਪਹਿਲਾਂ ਆਉਂਦਾ ਸੀਗਾ, ਜਦੋਂ ਛੋਟਾ ਹੁੰਦਾ ਸੀਗਾ ਬੱਚਾ, ਉਦੋਂ ਇਹਨੇ ਪੇਚਾਂ ਵਾਲੀ ਦਸਤਾਰ ਸਿੱਖੀ ਸੀਗੀ।
ਹੂੰ
ਸੋ ਜਦੋਂ ਪੇਚਾਂ ਵਾਲੀ ਦਸਤਾਰ ਸਿੱਖ ਗਿਆ ਸੀਗਾ ਤਾਂ ਉਹਦੇ ਨਾਲ ਬੇਸ ਬੜਾ ਵਧੀਆ ਬਣ ਜਾਂਦਾ, ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਹੀ ਪਤਾ ਹੁੰਦੀਆਂ ਨੇ, ਪੂਣੀ ਕਿਵੇਂ ਕਰਨੀ ਹੈ, ਲੜ ਕਿਵੇਂ ਰੱਖਣਾ ਹੈ, ਸੰਭਾਲਣਾ ਕਿਵੇਂ ਹੈ।
ਹੂੰ
ਸੋ ਉਹ ਤਜਰਬਾ ਜਦੋਂ ਨਵੀਂ ਦਸਤਾਰ ਸਿੱਖਦੇ ਆ ਤਾਂ ਉਹਦੇ ਵਿੱਚ ਬੜਾ ਕਾਰਗਰ ਹੁੰਦਾ, ਤੇ ਦੂਸਰੀ ਦਸਤਾਰ ਹੈ ਜਿਹੜੀ ਪਹਿਲੀ ਦਸਤਾਰ ਦੇ ਨਾਲੋਂ ਜਲਦੀ ਵੱਲ ਆ ਜਾਂਦਾ।
ਹੂੰ
ਸੋ ਇਸ ਕਰਕੇ ਜਿਹੜਾ ਹਫਤੇ 10 ਦਿਨਾਂ ਦੇ ਵਿੱਚ ਬੜੇ ਆਰਾਮ ਨਾਲ ਸਿੱਖ ਜਾਂਦਾ, ਕਿਉਂਕਿ ਇਹ ਪਹਿਲਾਂ ਪੇਚਾਂ ਵਾਲੀ ਸਿੱਖ ਗਏ ਸੀਗੇ।
ਹੂੰ।
ਸੋ ਜਿਹੜੇ ਬਿਲਕੁਲ ਫਰੈਸ਼ ਨੇ।
ਆ ਵੀ ਇਹ ਵੀ ਵੀਰ ਮੈਨੂੰ ਲੱਗਦਾ ਕਿ ਜਲਦੀ ਸਿੱਖ ਗਿਆ ਹੋਊ।
ਹਾਂਜੀ, ਕੀ ਹੈਗਾ ਵੀ ਜਿਹੜੀ ਵੱਟਾਂ ਵਾਲੀ ਦਸਤਾਰ ਹੈ ਨਾ ਜੀ, ਸੌਖੀ ਬੜੀ ਹੈ ਸਜਾਉਣੀ, ਇਹਦੇ ਕਰਕੇ ਨੌਜਵਾਨਾਂ ਦੇ ਵਿੱਚ ਬੜਾ ਰੁਝਾਨ ਬਣਿਆ।
ਹਾਂ,
ਤੁਹਾਨੂੰ ਦੇਖਿਓ, ਉਹ ਫਿਰ ਸਿਖਾਉਣ ਵਾਲਾ ਵੀ ਉਦਾਂ ਦਾ ਬੰਦਾ, ਸਿੱਖਣ ਵਾਲਿਆਂ ਤੇ ਅਸਰ ਉਸ ਚੀਜ਼ ਦਾ ਹੁੰਦਾ।
ਸੇਮ ਹੀ ਹੈ ਦੋਵਾਂ ਦਾ ਸਟਾਈਲ, ਬਿਲਕੁਲ ਸੇਮ ਹੀ ਹੈ। ਉਹਨੇ ਉਦਾਂ ਦੀ
ਸੋਹਣੀਆਂ ਦਸਤਾਰਾਂ ਸਜਾਉਂਦੇ ਸਾਨੂੰ
ਕਿੰਨੇ ਟਾਈਮ 'ਚ ਸਿੱਖ ਲਏ ਵੀਰ?
ਵੀਰੇ, ਮੈਨੂੰ ਮਹੀਨਾ ਕੁ ਹੋ ਗਿਆ ਆਉਂਦਿਆਂ ਨੂੰ। ਵੀਰੇ ਕੋਲ ਬਹੁਤ ਵਧੀਆ ਗਾਈਡ ਕਰਦੇ ਪਏ ਆ ਅਤੇ ਬਹੁਤ ਵਧੀਆ ਸਿਖਾਉਣ ਦਾ ਉਹਨਾਂ ਦਾ।
ਹਾਂ। ਹੂੰ
ਜੀ।
ਹੂੰ ਹੂੰ
ਸੋ ਉਹੀ ਹੈ ਵੀ ਕਿਸੇ ਨੂੰ 15 ਦਿਨ ਲੱਗਦੇ ਆ, ਕਿਸੇ ਨੂੰ 3 ਹਫ਼ਤੇ ਲੱਗ ਜਾਂਦੇ ਆ। ਕੈਚਿੰਗ ਪਾਵਰ ਅਲੱਗ-ਅਲੱਗ ਹੈ। ਸਾਡੇ ਕੋਲ ਕਈ ਵਾਰੀ ਫੌਜੀ ਵੀਰ ਆਉਂਦੇ ਨੇ, ਉਹਨਾਂ ਕੋਲ ਸਮਾਂ ਹੀ ਹਫ਼ਤੇ ਦਾ ਹੁੰਦਾ, ਉਹ ਹਫ਼ਤੇ 'ਚ ਕੰਪਲੀਟ ਕਰ ਲੈਂਦੇ ਨੇ।
ਹੂੰ। ਹਾਂ, ਜਿਹੜੇ ਛੁੱਟੀ ਆਉਂਦੇ ਆ।
ਛੁੱਟੀ ਆਉਂਦੇ ਨੇ, ਉਹ ਪਹਿਲਾਂ ਹੀ ਉਹਨਾਂ ਕੋਲ ਸਮਾਂ ਮਿੱਥਿਆ ਹੁੰਦਾ ਵੀ ਸਾਡੇ ਕੋਲ 15 ਦਿਨ ਨੇ, 15 ਦਿਨਾਂ ਦੇ ਵਿੱਚ 7 ਦਿਨ ਅਸੀਂ ਰਿਸ਼ਤੇਦਾਰੀਆਂ 'ਚ ਜਾਣਾ ਹੈ ਤੇ 7 ਕੁ ਦਿਨ ਹੈਗੇ ਨੇ ਵੀਰੇ ਸਾਡੇ ਕੋਲ, ਅਸੀਂ 7 ਦਿਨਾਂ 'ਚ ਦਸਤਾਰ ਸਿੱਖਣੀ ਹੈ।
ਹੂੰ ਹੂੰ।
ਸੋ ਉਹਨਾਂ ਨੂੰ 7 ਦਿਨਾਂ 'ਚ ਸਿਖਾ ਦਿੰਦੇ।
ਅੱਛਾ, ਇਹਦੇ ਵਿੱਚ ਵੈਸੇ ਪਤਾ ਨਹੀਂ ਮੈਨੂੰ ਇਹ ਸਵਾਲ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਪਰ ਕਿਉਂਕਿ ਦਸਤਾਰ ਸਿੱਖਣ ਵਾਸਤੇ ਤੁਹਾਡੇ ਕੋਲ ਸਿੱਖ ਕਮਿਊਨਿਟੀ ਤੋਂ ਮੁੰਡੇ ਜ਼ਿਆਦਾ ਆਉਂਦੇ ਨੇ ਜਾਂ ਫਿਰ ਓਵਰਆਲ?
ਜੀ ਜੀ। ਸਾਡੇ ਕੋਲ ਓਵਰਆਲ ਹੀ ਸਾਡਾ ਤਜਰਬਾ ਇਹ ਹੈ ਵੀ ਸਿੱਖ ਕਮਿਊਨਿਟੀ ਤੋਂ ਤਾਂ ਚਲੋ ਆਉਣੇ ਹੀ ਆਉਣੇ ਨੇ, ਉਹ ਤਾਂ ਆਪਾਂ ਨੂੰ ਪਤਾ ਹੀ ਹੈ।
ਕੀ ਤਜਰਬਾ ਤੁਹਾਡਾ ਇਹਦੇ ਵਿੱਚ? ਹਾਂ ਹਾਂ ਹਾਂ।
ਉਸ ਤੋਂ ਇਲਾਵਾ ਵੀ ਵੀਰ ਆਉਂਦੇ ਨੇ, ਜਦੋਂ ਕੋਈ ਨਾ ਕੋਈ ਧਾਰਮਿਕ ਸਮਾਗਮ ਹੁੰਦਾ ਉਦੋਂ ਸਿੱਖਣ ਵਾਸਤੇ ਭਾਵੇਂ ਨਾ ਆਉਣ, ਪਰ ਉਹ ਰੂਟੀਨ ਦੇ ਵਿੱਚ ਦਸਤਾਰ ਬਣਵਾਉਣ ਵਾਸਤੇ, ਸਜਾਉਣ ਵਾਸਤੇ ਜ਼ਰੂਰ ਆਉਂਦੇ ਨੇ।
ਹੂੰ
ਚਾਹੇ ਉਹ ਗੋਲ ਦਸਤਾਰ ਸਜਾਉਣ ਆਉਣ, ਚਾਹੇ ਉਹ ਕੇਸਕੀ ਸਜਾਉਣ, ਚਾਹੇ ਉਹ ਵੱਟਾਂ ਵਾਲੀ ਪੱਗ, ਜਿਹੜੀ ਵੀ ਹੈ ਉਹਨਾਂ ਦੀ ਇੱਛਾ ਹੁੰਦੀ ਹੈ। ਅਦਰ ਕਮਿਊਨਿਟੀ ਤੋਂ ਵੀ ਕਾਫੀ ਵੀਰ ਆਉਂਦੇ ਨੇ ਜੀ।
ਹੂੰ
ਹਰ ਤਰ੍ਹਾਂ ਦਾ ਜਿਹੜਾ ਨੌਜਵਾਨ ਹੈ, ਇਕੱਲਾ ਨੌਜਵਾਨ ਨਹੀਂ, ਬੱਚੇ, ਨੌਜਵਾਨ, ਵੱਡੀ ਏਜ ਦੇ ਪਰਸਨ ਵੀ ਸਾਡੇ ਕੋਲ ਆਉਂਦੇ ਆ। 50-60 ਸਾਲ ਦੇ ਬੱਚੇ ਵੀਰ ਵੀ ਨੌਜਵਾਨ ਜਿਹੜੇ ਕਹਿ ਸਕਦੇ ਆ ਆਪਾਂ, ਬਜ਼ੁਰਗ ਕਹਿ ਸਕਦੇ ਆ, ਸੋ ਉੱਦਾਂ ਦੇ ਵੀ ਸਾਡੇ ਕੋਲ ਆਉਂਦੇ ਨੇ, ਜਿਨ੍ਹਾਂ ਦੀ ਇੱਛਾ ਹੁੰਦੀ ਹੈ ਵੀ ਯਾਰ ਸਾਰੀ ਉਮਰ ਲੰਘ ਗਈ, ਦਸਤਾਰ ਹੀ ਨਹੀਂ ਸਜਾਉਣੀ ਸਿੱਖੀ।
ਹੂੰ।
ਜਾਂ ਉਹ ਸਜਾਉਂਦੇ ਨੇ ਪਰ ਉਹ ਸਾਦ ਮੁਰਾਦੀ ਦਸਤਾਰ ਜਿਵੇਂ ਸਿੱਧੀ ਜੀ ਆਪਾਂ ਤੁਰਦੇ ਫਿਰਦੇ ਆਪਣੇ ਬਜ਼ੁਰਗ ਪੁਰਾਣੇ ਬੰਨ੍ਹ ਲੈਂਦੇ ਸੀਗੇ, ਉੱਦਾਂ ਦੀ ਹੈ।
ਹਾਂ,
ਪਰ ਕਈ ਵਾਰੀ ਉਹਨਾਂ ਦੀ ਸਾਨੂੰ ਵੇਖ ਕੇ ਜਾਂ ਨੌਜਵਾਨਾਂ ਨੂੰ ਦੇਖ ਕੇ ਇੱਛਾ ਪੈਦਾ ਹੁੰਦੀ ਹੈ ਵੀ ਯਾਰ ਅਸੀਂ ਵੀ ਸਿੱਖੀਏ। ਸੋ ਉੱਦਾਂ ਦੇ ਬਜ਼ੁਰਗ ਇਨਸਾਨ ਵੀ ਸਾਡੇ ਕੋਲ ਆ ਜਾਂਦੇ।
ਇਹ ਕਦੋਂ ਤੋਂ ਇਹ ਸ਼ੁਰੂ ਹੋਇਆ? ਕਿਉਂਕਿ ਜਿਹੜੇ ਮੈਂ ਆਹ ਮਾਨ ਸਨਮਾਨ ਦੇਖ ਰਿਹਾ ਤੁਹਾਡੇ, ਇਹ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਜਾਂਦੇ ਆ।
ਜੀ ਵੀਰੇ। ਵਾਹਿਗੁਰੂ।
ਵੀਰ ਜੀ, ਅਸੀਂ 2016 ਦੇ ਵਿੱਚ ਜਿਹੜੀ ਆਪਦੇ ਸੈਂਟਰ ਦੀ ਸ਼ੁਰੂਆਤ ਕੀਤੀ ਸੀ। ਦਸਤਾਰਾਂ ਮੈਂ ਪਹਿਲਾਂ ਹੀ ਆਪਦੇ ਕੋਈ ਨਾ ਕੋਈ ਨਾਉਨ ਕਿਸੇ ਨੂੰ ਲੋੜ ਪੈ ਗਈ ਵੀ ਵੀਰੇ ਯਾਰ ਪੱਗ ਬੰਨ੍ਹਦੇ, ਮੈਂ ਬੰਨ੍ਹ ਦਿੰਦਾ ਹੁੰਦਾ ਸੀਗਾ, ਪਰ ਪ੍ਰੋਫੈਸ਼ਨਲੀ ਤੌਰ 'ਤੇ ਜਾਂ ਸੈਂਟਰ ਦੇ ਤੌਰ 'ਤੇ ਅਸੀਂ ਸ਼ੁਰੂ ਨਹੀਂ ਸੀ ਕੀਤਾ। ਉਹ 2016 ਦੇ ਵਿੱਚ ਸ਼ੁਰੂ ਕੀਤਾ, ਕਿਉਂਕਿ ਸਾਡਾ ਜਿਹੜਾ ਫਾਜ਼ਿਲਕਾ ਏਰੀਆ ਨਾ ਵੀਰੇ, ਬਿਲਕੁਲ ਬਾਰਡਰ 'ਤੇ ਹੈ ਅਤੇ ਇੱਥੇ ਇਹਨਾਂ ਚੀਜ਼ਾਂ ਦੀ ਬੜੀ ਘਾਟ ਸੀ, ਸਿੱਖੀ ਨੂੰ ਲੈ ਕੇ ਬੜੀ ਘਾਟ ਹੈ।
ਹੂੰ।
ਇੱਥੇ ਸਮਾਗਮ ਵੀ ਬਹੁਤ ਘੱਟ ਗਿਣਤੀ ਦੇ ਵਿੱਚ ਹੁੰਦੇ ਆ ਅਤੇ ਉਹਦੇ ਕਰਕੇ ਇੱਥੇ ਲੋੜ ਬਹੁਤ ਜ਼ਿਆਦਾ ਸੀਗੀ। ਹੁਣ ਤੱਕ ਮੇਰੇ ਕੋਲ ਇੱਥੇ ਸੈਂਟਰ ਦੇ ਥਰੂ ਦੀ ਧਾਰਮਿਕ ਸਮਾਗਮਾਂ ਦੀ ਬਹੁਤ ਘਾਟ ਹੈ, ਇੱਥੇ ਪ੍ਰਚਾਰ ਦੀ ਬਹੁਤ ਜ਼ਿਆਦਾ ਲੋੜ ਹੈ।
ਧਾਰਮਿਕ ਸਮਾਗਮ ਘੱਟ ਹੁੰਦੇ ਆ। ਹੂੰ।
ਸੋ 2016 ਦੇ ਵਿੱਚ ਸੈਂਟਰ ਸ਼ੁਰੂ ਕੀਤਾ ਸੀਗਾ ਅਤੇ ਅੱਜ 2024 ਹੋ ਗਿਆ, ਇਹ ਵੀ ਸਮਾਪਤੀ ਵੱਲ ਹੈ। ਤਾਂ ਕਰੀਬ ਕਰੀਬ 8-9 ਸਾਲ ਜਿਹੜੇ ਆ ਸਾਨੂੰ ਇਹ ਇੱਥੇ ਦਸਤਾਰ ਸਿਖਲਾਈ ਜਿਹੜੀ ਚਲਾਉਂਦਿਆਂ ਨੂੰ ਹੋ ਗਏ ਆ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਸੈਂਟਰ ਤੋਂ ਸਿੱਖ ਗਏ ਨੇ। ਉਸ ਤੋਂ ਬਾਅਦ ਅਸੀਂ ਜਿੱਥੇ ਜਿੱਥੇ ਵੀ ਜੋੜ ਮੇਲੇ ਹੁੰਦੇ ਨੇ, ਸੋ ਇੱਦਾਂ ਜਿੱਥੇ ਜਿੱਥੇ ਵੀ ਜੋੜ ਮੇਲੇ ਨੇ, ਉੱਥੇ ਸਾਡੀ ਭਾਵਨਾ ਹੁੰਦੀ ਹੈ ਕਿ ਲੋਕੀ ਪੀਪਣੀਆਂ ਵਾਜੇ ਵਜਾ ਕੇ ਨਾ ਮੁੜ ਜਾਣ, ਇਕੱਲਾ ਮੇਲਾ ਵੇਖ ਕੇ ਨਾ ਮੁੜ ਜਾਣ, ਉੱਥੇ ਉਹ ਜੋੜ ਮੇਲਾ ਬਣੇ ਵੀ ਕੋਈ ਨਾ ਕੋਈ ਨੌਜਵਾਨ ਸਿੱਖੀ ਦੇ ਨਾਲ ਜੁੜ ਕੇ ਜਾਵੇ।
ਹੂੰ।
ਸੋ ਇੱਦਾਂ ਦੇ ਉਪਰਾਲੇ ਅਸੀਂ ਪਿਛਲੇ ਲਗਭਗ 2016 ਤੋਂ ਲੈ ਕੇ ਕਰਦੇ ਆ ਰਹੇ ਹਾਂ।
ਦਸਤਾਰਾਂ ਦੇ ਕੈਂਪ ਲਾਉਂਦੇ ਹੋ ਤੁਸੀਂ ਜਾਂ ਲੰਗਰ ਕਹਿ ਲਓ, ਹੈ ਨਾ, ਲੰਗਰ ਲਾਉਂਦੇ ਹੋ।
ਜੀ, ਦਸਤਾਰਾਂ ਦੇ ਲੰਗਰ, ਦਸਤਾਰਾਂ ਦੇ ਕੈਂਪ, ਦਸਤਾਰ ਮੁਕਾਬਲਿਆਂ ਦੀ ਜੱਜਮੈਂਟ, ਸੋ ਇੱਦਾਂ ਦੀਆਂ ਸਾਰੀਆਂ ਸੇਵਾਵਾਂ ਨਿਰੰਤਰ ਵਾਹਿਗੁਰੂ ਜੀ ਲੈ ਰਹੇ ਨੇ ਔਰ ਅਰਦਾਸ ਹੈ ਕਿ ਇਸੇ ਤਰ੍ਹਾਂ ਹੀ ਪਰਮਾਤਮਾ ਸਾਡੇ ਤੋਂ ਇਹ ਸੇਵਾ ਲੈਂਦੇ ਰਹਿਣ।
ਹੂੰ। ਜੀ। ਤਾਂ ਵੀਰ ਹੋਰਾਂ ਦੀ ਜਿਹੜੀ ਕਹਾਣੀ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨਦੀ ਹੈ ਕਿ ਇਹ ਬਹਾਨੇ ਨਹੀਂ ਲਾਉਣੇ ਚਾਹੀਦੇ ਸਾਨੂੰ। ਜਿਵੇਂ ਸ਼ੁਰੂ 'ਚ ਵੀ ਗੱਲ ਕੀਤੀ ਸੀ ਕਿ ਬਹਾਨੇ ਨਾਲ ਕੁਝ ਨਹੀਂ ਹੁੰਦਾ ਹੁੰਦਾ। ਬਿਨਾਂ ਲੱਤਾਂ ਤੋਂ ਲੋਕ ਮੈਰਾਥਨ ਦੌੜ ਰਹੇ ਆ, ਬਿਨਾਂ ਲੱਤਾਂ ਤੋਂ ਓਲੰਪਿਕਸ ਖੇਡ ਰਹੇ ਆ, ਔਰ ਜਿਨ੍ਹਾਂ ਦਾ ਕੋਈ ਇੱਕ ਅੱਧਾ ਅੰਗ ਘੱਟ ਹੈ ਉਹ ਬਹੁਤ ਕੁਝ ਕਰ ਰਹੇ ਆ। ਤਾਂ ਇੱਥੇ ਸਾਡਾ ਭਰਾ ਬਲਜਿੰਦਰ ਇਹ ਵੱਡੀ ਉਦਾਹਰਨ ਹੈ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਇਉਂ ਲੱਗਦਾ ਕਿ ਮੈਨੂੰ ਸ਼ਾਇਦ ਦਸਤਾਰ ਬੰਨ੍ਹਣੀ ਨਹੀਂ ਆਉਂਦੀ, ਜਾਂ ਮੈਂ ਸਿੱਖ ਹੀ ਨਹੀਂ ਸਕਦਾ, ਜਾਂ ਮੈਨੂੰ ਲੱਗਦਾ ਹੈ ਕਿ ਮੇਰੇ ਦਸਤਾਰ ਸੋਹਣੀ ਨਹੀਂ ਲੱਗਣੀ, ਜਾਂ ਮੈਨੂੰ ਲੱਗਦਾ ਹੈ ਕਿ ਮੈਂ ਨਹੀਂ ਬੰਨ੍ਹ ਸਕਦਾ, ਮੇਰੇ ਵੱਸ ਦਾ ਕੰਮ ਨਹੀਂ। ਤਾਂ ਵੀਰ ਹੋਰੀ ਵੱਡੀ ਉਦਾਹਰਨ ਨੇ। ਦੇਖੋ ਕਿ ਤਿੰਨ ਮੁੰਡੇ ਆ ਇਹਨਾਂ ਕੋਲੇ ਹੈ ਇਸ ਟਾਈਮ ਤਾਂ ਜਿਨ੍ਹਾਂ ਨੂੰ ਇਹਨਾਂ ਨੇ ਟ੍ਰੇਨਿੰਗ ਦਿੱਤੀ ਹੋਈ ਹੈ, ਕਿਉਂਕਿ ਵੱਖੋ ਵੱਖਰੇ ਟਾਈਮ ਚੱਲਦੇ ਆ ਇੱਥੇ। ਬਹੁਤ ਸਾਰਾ ਇਹਨਾਂ ਕੋਲੇ ਨੌਜਵਾਨ ਜਿਹੜੇ ਉਹ ਆਉਂਦੇ ਆ ਦਸਤਾਰ ਸਿੱਖਣ ਦੇ ਵਾਸਤੇ ਅਤੇ ਇੱਕ ਸਟਾਈਲ ਸਿੱਖ ਕੇ ਜਾਂਦੇ ਆ, ਉਸ ਤੋਂ ਬਾਅਦ ਕੰਟੀਨਿਊ ਵੀ ਰੱਖਦੇ ਆ ਕਈ ਕਿ ਅਸੀਂ ਹੋਰ ਵੀ ਸਟਾਈਲ ਸਿੱਖਣੇ ਆ, ਕਿਉਂਕਿ ਪੱਗ ਬਹੁਤ ਸਾਰੇ ਸਟਾਈਲ ਦੀ ਹੋ ਗਈ। ਜਿਵੇਂ ਵੀਰ ਨੇ ਪਹਿਲਾਂ ਜ਼ਿਕਰ ਕੀਤਾ ਸੀ ਕਿ ਕੁਝ ਸ਼ੌਂਕ ਵਾਸਤੇ ਬੰਨ੍ਹਦੇ ਨੇ, ਕੁਝ ਸਟਾਈਲ ਵਾਸਤੇ ਬੰਨ੍ਹਦੇ ਆ, ਅਤੇ ਕੁਝ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਸਾਡੀ ਅਹਿਮੀਅਤ ਕੀ ਹੈ ਦਸਤਾਰ ਸਿਰ 'ਤੇ ਸਜਾਈ ਦੀ। ਤਾਂ ਭਰਾ ਹੋਰਾਂ ਦੇ ਕੋਲ ਵੀ ਤੁਸੀਂ ਪਹੁੰਚ ਸਕਦੇ ਹੋ। ਇਹ ਫਾਜ਼ਿਲਕਾ ਦੇ ਵਿੱਚ ਸਰਦਾਰ ਜੀ ਟਰਬਨ ਟ੍ਰੇਨਿੰਗ ਸੈਂਟਰ ਦੇ ਨਾਮ 'ਤੇ ਇਹਨਾਂ ਦਾ ਸੈਂਟਰ ਚੱਲਦਾ ਔਰ ਵਿਆਹ ਸ਼ਾਦੀਆਂ ਦੇ ਵਿੱਚ ਇਹ ਜਾਂਦੇ ਨੇ ਕਿ ਤੁਸੀਂ ਜੇ ਦਸਤਾਰ ਸਜਾਉਣੀ ਆ। ਵੀਰ,
ਜੀ ਵੀਰ ਜੀ।
ਇਹ ਜਦੋਂ ਵਿਆਹ ਸ਼ਾਦੀਆਂ ਦੇ ਵਿੱਚ ਦਸਤਾਰ ਸਜਾਉਣ ਜਾਂਦੇ ਹੋ ਜਾਂ ਫਿਰ ਇੱਥੇ ਕੋਈ ਦਸਤਾਰ ਸਜਾਉਣ ਦੇ ਵਾਸਤੇ ਆਉਂਦਾ, ਤਾਂ ਇਹ ਸੋਚਦੇ ਆ ਪਹਿਲਾਂ ਯਾਰ ਪੈਸੇ ਕਿੰਨੇ ਕੁ ਲੈਂਦੇ ਹੋਣਗੇ।
ਹਾਂਜੀ ਦੇਖੋ ਵੀਰ ਜੀ, ਜਿਹੜਾ ਦਸਤਾਰ ਸਜਾਉਣ ਦਾ ਨਾ, ਜਿਵੇਂ ਆਪਾਂ ਵਿਆਹ ਸ਼ਾਦੀਆਂ ਦੇ ਵਿੱਚ ਬਹੁਤ ਸਾਰੇ ਐਸੇ ਰੀਤੀ ਰਿਵਾਜ ਹੁੰਦੇ ਆ ਜਿਹੜੇ ਸ਼ਗਨ ਨਾਲ ਰਿਲੇਟਡ ਹੁੰਦੇ ਆ, ਵੀ ਮੰਨ ਲਓ ਜੇਕਰ ਕਿਸੇ ਨੇ ਕੋਈ ਕੰਮ ਕੀਤਾ ਤਾਂ ਉਹਨੂੰ ਆਪਾਂ ਖੁਸ਼ੀ ਨਾਲ ਸ਼ਗਨ ਦਿੰਦੇ ਆ, ਹਨਾ ਜੀ।
ਖੁਸ਼ੀ ਨਾਲ ਸ਼ਗਨ ਦਿੰਦੇ ਆ। ਹਾਂ।
ਉਸੇ ਤਰੀਕੇ ਦੇ ਨਾਲ ਜਿਹੜੀ ਦਸਤਾਰਬੰਦੀ ਹੈ, ਭਾਵੇਂ ਹੁਣ ਆਪਣਾ ਤਾਂ ਪ੍ਰੋਫੈਸ਼ਨ ਹੋ ਗਿਆ ਕਹਿ ਲਓ, ਜੇਕਰ ਮੈਂ ਜਦੋਂ ਆਪਣਾ ਸੈਂਟਰ ਨਹੀਂ ਸੀਗਾ ਉਦੋਂ ਵੀ ਦਸਤਾਰ ਸਜਾਉਂਦੇ ਸੀ ਤਾਂ ਕਿਸੇ ਨੇ 500 ਖੁਸ਼ੀ ਨਾਲ ਦੇਤਾ, ਕਿਸੇ ਨੇ 1100 ਦੇਤਾ, ਹਨਾ। ਸੋ ਇੱਦਾਂ ਚੀਜ਼ਾਂ ਹੁੰਦੀਆਂ ਸੀ। ਹੁਣ ਜਿਹੜਾ ਸਾਡਾ ਸਿਸਟਮ ਇੱਥੇ ਆਪਦੇ ਏਰੀਏ ਦੇ ਮੁਤਾਬਕ ਹੈ, ਜੇਕਰ ਤਾਂ ਅਸੀਂ ਕਿਸੇ ਦੇ ਘਰ ਸਜਾਉਣ ਜਾਂਦੇ ਹਾਂ ਲੋਕਲ ਫਾਜ਼ਿਲਕਾ ਦੇ ਵਿੱਚ, ਤਾਂ ਅਸੀਂ 2100 ਸ਼ਗਨ ਉਹਨਾਂ ਤੋਂ ਲੈ ਲੈਂਦੇ ਹਾਂ। ਕਈ ਖੁਸ਼ੀ ਨਾਲ ਵੱਧ ਵੀ ਦੇ ਦਿੰਦੇ ਆ, 31, 5100, ਉਹ ਉਹਨਾਂ ਦੀ ਖੁਸ਼ੀ ਹੈ।
ਹੂੰ
ਅਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਕੋਲ ਸੈਂਟਰ 'ਤੇ ਆ ਜਾਂਦੇ ਨੇ ਆਪਦਾ ਸਮਾਂ ਕੱਢ ਕੇ, ਕਿਉਂਕਿ ਅਸੀਂ ਸਪੈਸ਼ਲ ਜਾਣਾ ਹੈ, ਤੇਲ ਬਾਲ ਕੇ ਜਾਣਾ ਅਤੇ ਇੱਕ ਸਪੈਸੀਫਿਕ ਟਾਈਮ ਉਹਨਾਂ ਨੂੰ ਦੇਣਾ।
ਹੂੰ
ਸੋ ਗੱਲ ਹੈ ਵੀ ਜਿਹੜਾ ਉਹ ਸ਼ਗਨ ਕਹਿ ਲਓ, ਚਾਹੇ ਉਹ ਫੀਸ ਕਹਿ ਲਓ, ਉਹ ਇੱਕ ਸਮੇਂ ਦੀ ਵੈਲਿਊ ਹੈ।
ਕਿਉਂਕਿ ਪ੍ਰੋਫੈਸ਼ਨ ਹੋ ਗਿਆ ਹੁਣ ਤਾਂ, ਕਮਾਈ ਦਾ ਸਾਧਨ।
ਹਾਂਜੀ, ਉਹ ਇੱਕ ਸਮੇਂ ਦੀ ਵੈਲਿਊ ਹੈ ਵੀ ਅਸੀਂ ਆਪਦਾ ਘਰ ਛੱਡ ਕੇ ਅਗਲੇ ਦੇ ਕੋਲ ਉਹਨਾਂ ਦੇ ਦਿੱਤੇ ਹੋਏ ਟਾਈਮ 'ਤੇ ਪਹੁੰਚਣਾ, ਸਮੇਂ ਸਿਰ ਉਹਨੂੰ ਰੈਡੀ ਕਰਨਾ।
ਹਾਂ, ਕਿਉਂਕਿ ਘਰ ਛੱਡ। ਹਾਂ ਹਾਂ ਬਿਲਕੁਲ। ਹਾਂ।
ਕਈ ਵਾਰੀ ਕਈ ਵੀਰ ਇਸ ਚੀਜ਼ 'ਚ ਕੁਤਾਹੀ ਕਰ ਜਾਂਦੇ ਵੀ ਯਾਰ ਛੱਡ ਪਰਾਂ, ਸ਼ਗਨ ਦੇਣਾ ਪੈਣਾ, ਪਰ ਉਹ ਜਦੋਂ ਅਣਜਾਣ ਬੰਦਾ ਉਹਨਾਂ ਦੇ ਦਸਤਾਰ ਸਜਾ ਦਿੰਦਾ ਹੈ, ਫਿਰ ਉਹ ਸਾਰਾ ਦਿਨ ਉਹਨਾਂ ਦਾ ਸਿਰ ਪੀੜ ਹੁੰਦਾ ਹੈ, ਜਾਂ ਉਸ ਤੋਂ ਬਾਅਦ ਉਹਨਾਂ ਦੇ ਐਕਸਪ੍ਰੈਸ਼ਨ ਹੀ ਨਹੀਂ ਨਿਕਲਦੇ, ਧਿਆਨ ਹੀ ਸਾਰਾ ਦਸਤਾਰ 'ਚ ਅਟਕਿਆ ਹੁੰਦਾ, ਜਾਂ ਉਹ ਸੋਹਣੀ ਨਹੀਂ ਵੱਜਦੀ।
ਹੂੰ ਹੂੰ ਹਾਂ। ਹੂੰ ਹੂੰ
ਸਾਡਾ ਹੁਣ ਇਹ ਤਜਰਬਾ ਹੋਣ ਦੇ ਨਾਤੇ ਸਾਨੂੰ ਪਤਾ ਹੈ ਵੀ ਕਿਸੇ ਦੇ ਸਿਰ 'ਤੇ ਅਸੀਂ ਕਿੰਨੇ ਮੀਟਰ ਦੀ ਦਸਤਾਰ ਸਜਾਉਣੀ ਹੈ। ਜਦੋਂ ਕੋਈ ਸਾਡੇ ਕੋਲ ਬੁਕਿੰਗ ਕਰਾਉਣ ਆਉਂਦਾ ਹੈ ਤਾਂ ਅਸੀਂ ਉਹਦੇ ਫੇਸ ਦੇ ਮੁਤਾਬਕ ਪਹਿਲਾਂ ਹੀ ਗਾਈਡ ਕਰ ਦਿੰਦੇ ਹਾਂ ਵੀ ਸੱਜਣਾ ਤੈਨੂੰ ਇੰਨੇ ਮੀਟਰ ਦੀ ਦਸਤਾਰ ਤੁਹਾਡੇ ਫੇਸ 'ਤੇ ਜਿਹੜੀ ਉਹ ਜਚੇਗੀ, ਹੈ ਨਾ।
ਹੂੰ ਹੂੰ
ਜਾਂ ਉਹ ਸਾਡੇ ਕੋਲ ਪਹਿਲਾਂ ਵੀ ਟਰਾਇਲ ਲੈ ਜਾਂਦੇ ਨੇ ਵੀ ਵੀਰੇ ਯਾਰ ਮੈਂ ਸਾਰਾ ਦਿਨ ਬੰਨ੍ਹ ਕੇ ਦੇਖ ਲਾਂ। ਮੋਸਟਲੀ ਸਾਡੇ ਕੋਲ ਲਾੜੇ ਇੱਦਾਂ ਦੇ ਆਉਂਦੇ ਜਿਨ੍ਹਾਂ ਨੇ ਬੰਨ੍ਹੀ ਨਹੀਂ ਹੁੰਦੀ ਲਾਈਫ ਦੇ ਵਿੱਚ, ਫਸਟ ਟਾਈਮ ਬੰਨ੍ਹਣੀ ਹੁੰਦੀ ਹੈ।
ਹੂੰ
ਸੋ ਇੱਦਾਂ ਕਰਕੇ ਅਸੀਂ ਸ਼ਗਨ ਲੈਂਦੇ ਹਾਂ। ਜਿਹੜਾ ਕੋਈ ਲੋੜਵੰਦ ਹੁੰਦਾ ਉਹਨਾਂ ਨੂੰ ਅਸੀਂ ਸੈਂਟਰ 'ਤੇ ਬੁਲਾ ਲੈਂਦੇ ਹਾਂ, ਉਹ 1100 ਵੀ ਦੇ ਜਾਂਦਾ, ਘੱਟ ਵੀ ਦੇ ਜਾਂਦਾ, ਅਸੀਂ ਉੱਦਾਂ ਵੀ ਲੈ ਲੈਂਦੇ ਹਾਂ। ਜਿੱਥੋਂ ਵੱਧ ਲੈ ਸਕਦੇ ਹਾਂ ਉੱਥੋਂ ਵੱਧ ਲੈ ਲੈਂਦੇ ਹਾਂ, ਜਿੱਥੇ ਘੱਟ ਕਰਨੇ ਹੁੰਦੇ ਉੱਥੇ ਘੱਟ ਕਰ ਲੈਂਦੇ ਹਾਂ। ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢ ਕੇ ਆਏ।
ਠੀਕ ਹੈ, ਬਹੁਤ ਧੰਨਵਾਦ ਬਲਜਿੰਦਰ ਵੀਰੇ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਜੇ ਇੱਥੇ ਭਰਾ ਨੇ ਆਪਣੇ ਰੇਟ ਦੱਸਿਆ ਤਾਂ ਗੱਲ ਇਹ ਨਹੀਂ ਕਿ ਸਿਰਫ ਸੇਵਾ ਕਰੋ, ਸੇਵਾ ਕਰਦੇ ਨੇ ਜਿੱਥੇ ਜਿੱਥੇ ਜ਼ਰੂਰਤ ਪੈਂਦੀ ਉੱਥੇ ਜਾ ਕੇ ਦਸਤਾਰ ਦਾ ਲੰਗਰ ਵੀ ਲੱਗਦਾ, ਆਪਣੇ ਕੋਲੋਂ ਦਸਤਾਰ ਵੀ ਦਿੰਦੇ ਆ, ਬੰਨ੍ਹਦੇ ਵੀ ਆ, ਔਰ ਜਿੰਨਾ ਕੁ ਟਾਈਮ ਹੁੰਦਾ ਅਗਲੇ ਕੋਲੇ ਉਸ ਨੂੰ ਦੱਸਦੇ ਵੀ ਆ। ਕਿਉਂਕਿ ਬਲਜਿੰਦਰ ਹੋਰਾਂ ਨੇ ਤੇ ਨਾਲ ਇਹਨਾਂ ਦੇ ਵੀਰ ਗੁਰਜੀਤ ਹੋਰੀ, ਉਹਨਾਂ ਨੇ ਆਪਣਾ ਪ੍ਰੋਫੈਸ਼ਨ ਬਣਾਇਆ ਇਹਨੂੰ। ਪ੍ਰੋਫੈਸ਼ਨ ਦੇ ਇਸ ਕਰਕੇ ਕਿ ਜੇਕਰ ਉਹਨਾਂ ਕੋਲੇ ਇਹ ਕਲਾ ਹੈ, ਉਹਨਾਂ ਕੋਲੇ ਇਹ ਆਰਟ ਹੈ, ਤਾਂ ਫਿਰ ਉਹ ਆਪਣਾ ਘਰ ਵੀ ਚਲਾਉਣਗੇ। ਘਰ ਵੀ ਚਲਾਉਣਾ ਜ਼ਰੂਰੀ ਹੈ, ਆਰਥਿਕ ਤੌਰ ਤੇ ਬੰਦੇ ਨੂੰ ਅੱਗੇ ਵਧਣਾ ਜ਼ਰੂਰੀ ਹੈ। ਤਾਂ ਉਸ ਨੂੰ ਲੈ ਕੇ ਉਹਨਾਂ ਨੇ ਇਹ ਜਿਹੜੇ ਥੋੜ੍ਹੇ ਥੋੜ੍ਹੇ ਆਪਣੇ ਫੀਸ ਕਹਿ ਲਓ ਜਾਂ ਫਿਰ ਸ਼ਗਨ ਕਹਿ ਲਓ ਰੱਖੇ ਹੋਏ ਆ। ਤਾਂ ਭਰਾ ਹੋਰਾਂ ਨੂੰ ਸਾਡੇ ਵੱਲੋਂ ਬਹੁਤ ਸਾਰੀਆਂ ਸ਼ੁਭਕਾਮਨਾਵਾਂ। ਤੁਸੀਂ ਜੇਕਰ ਉਹਨਾਂ ਤੱਕ ਅਪਰੋਚ ਕਰਨੀ ਹੈ, ਤੁਸੀਂ ਫਾਜ਼ਿਲਕਾ ਦੇ ਵਿੱਚ ਆ ਸਕਦੇ ਹੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।